Jammu Kashmir Pahalgam ਵਿੱਚ ਅੱਤਵਾਦੀ ਹਮਲੇ ਵਿੱਚ ਮਾਰੇ ਗਏ ਲੋਕਾਂ ਨੂੰ ਇਨਸਾਫ ਦਿਵਾਉਣ ਦੇ ਲਈ ਆਪ ਦੇ ਹਲਕਾ ਵਿਧਾਇਕ ਲਖਵੀਰ ਸਿੰਘ ਰਾਏ ਦੀ ਅਗਵਾਈ ਵਿੱਚ ਸਰਹੰਦ ਮੰਡੀ ਤੋਂ ਕੈਂਡਲ ਮਾਰਚ ਕੱਢਿਆ ਗਿਆ। ਇਸ ਦੌਰਾਨ ਗੁਰਵਿੰਦਰ ਸਿੰਘ ਢਿੱਲੋਂ, ਲਖਵਿੰਦਰ ਸਿੰਘ ਅਤੇ ਹੋਰ ਮੌਜੂਦ ਸਨ।
ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਹਿਬਾਨ ਇਕੱਠੇ ਹੋ ਕੇ ਇੱਕ ਕੈਂਡਲ ਮਾਰਚ ਕੱਢ ਰਹੇ ਹਾਂ। ਆਪਾਂ ਸਾਰੇ ਜਾਣਦੇ ਹਾਂ ਕਿ Pahalgam ਜਿਹੜਾ ਸ਼੍ਰੀਨਗਰ ਦੇ ਵਿੱਚ ਜੋ ਅੱਤਵਾਦੀਆਂ ਨੇ, ਟੈਰਰਿਜ਼ਮ ਨੇ ਜੋ ਸਾਡੇ ਨਿਹੱਥੇ ਲੋਕਾਂ ਤੇ ਜ਼ੁਲਮ ਢਾਇਆ ਔਰ ਇੱਕ ਘਿਨਾਉਣੀ ਹਰਕਤ ਕੀਤੀ ਹੈ। ਸਾਰਾ ਹਿੰਦੁਸਤਾਨ ਅੱਜ ਜਿਹੜੇ ਆਤੰਕਵਾਦੀਆਂ ਨੇ ਘਿਨਾਉਣੀ ਹਰਕਤ ਕੀਤੀ ਹੈ, ਉਹਨਾਂ ਦੇ ਖਿਲਾਫ ਹੈ। ਸਾਰੇ ਚਾਹੁੰਦੇ ਕਿ ਉਹਨਾਂ ਨੂੰ ਫਾਂਸੀ ਦਿੱਤਾ ਜਾਵੇ। ਸਾਡਾ ਭਾਈਚਾਰਾ ਏਕਤਾ ਕਾਇਮ ਹੈ। ਸਾਨੂੰ ਵੰਡਣ ਦੀ ਕੋਸ਼ਿਸ਼ ਕੀਤੀ ਹੈ ਪਾਕਿਸਤਾਨ ਨੇ। ਪਾਕਿਸਤਾਨ ਮੁਰਦਾਬਾਦ ਹੈ। ਜੇ ਇਸ ਤਰ੍ਹਾਂ ਦੀ ਇਹ ਗੱਲ ਕਰੂਗਾ ਪਾਕਿਸਤਾਨ, ਤਾਂ ਹਿੰਦੁਸਤਾਨ, ਸਾਡੀ ਸਰਕਾਰ, ਸਾਰੇ ਅਸੀਂ ਇਕੱਠੇ ਹੋ ਕੇ ਜੋ ਵੀ ਸਜ਼ਾ ਦੇਣੀ ਪਊ, ਉਹਨੂੰ ਦੇਵਾਂਗੇ। ਸਾਡਾ ਦੇਸ਼ ਇਕੱਠਾ ਹੈ, ਅਸੀਂ ਸਾਰੇ ਸ਼ਾਂਤੀ ਵਾਲੇ ਲੋਕ ਹੈ, ਲੇਕਿਨ ਇਹ ਪਾਕਿਸਤਾਨ ਦੀ ਸ਼ਹਿ ਤੇ ਜਿਹੜੇ ਆਤੰਕਵਾਦੀ ਨੇ, ਟੈਰਰਿਜ਼ਮ ਨੇ, ਇਹ ਸਾਡੇ ਭਾਈਚਾਰੇ ਨੂੰ ਵੰਡਣਾ ਚਾਹੁੰਦੇ ਆ। ਹਿੰਦੁਸਤਾਨ ਦਾ ਭਾਈਚਾਰਾ ਕਦੇ ਵੰਡਿਆ ਨਹੀਂ ਜਾ ਸਕਦਾ। ਔਰ ਅਸੀਂ ਜਿਹੜੇ ਸਾਡੇ ਲੋਕਾਂ ਤੇ ਇਹਨਾਂ ਨੇ ਨਿਹੱਥਿਆਂ ਤੇ ਗੋਲੀਆਂ ਵਰ੍ਹਾਈਆਂ, ਉਹਨਾਂ ਦੇ ਅੱਜ ਪ੍ਰਾਰਥਨਾ ਕਰਦੇ ਆ, ਉਹਨਾਂ ਨੂੰ ਪਰਮਾਤਮਾ ਆਪਣੇ ਸ਼ਾਂਤੀ ਬਖਸ਼ੇ ਔਰ ਉਹਨਾਂ ਲਈ ਕੈਂਡਲ ਮਾਰਚ ਕੱਢ ਰਹੇ।
ਇਸੇ ਤਰ੍ਹਾਂ Samrala ਸ਼ਹਿਰ ਵਾਸੀਆਂ ਵੱਲੋਂ Pahalgam ਅੱਤਵਾਦੀ ਹਮਲੇ ਵਿੱਚ ਮਾਰੇ ਗਏ ਭਾਰਤੀਆਂ ਤੇ ਰੋਸ ਵਜੋਂ Samrala ਦੇ ਮੁੱਖ ਚੌਂਕ ਵਿੱਚ ਪੁਤਲਾ ਸਾੜ ਕੇ ਰੋਸ ਮਾਰਚ ਕੀਤਾ ਗਿਆ।
ਅੱਜ ਅਸੀਂ ਇੱਥੇ ਰੋਸ ਪ੍ਰਦਰਸ਼ਨ ਜਿਹੜਾ ਪਿਛਲੇ ਦਿਨੀ ਜੰਮੂ ਕਸ਼ਮੀਰ ਦੇ ਵਿੱਚ Pahalgam ਦੇ ਵਿੱਚ ਜਿਹੜਾ ਪਾਕਿਸਤਾਨ ਦੇ ਆਤੰਕਵਾਦੀਆਂ ਨੇ ਸਾਡੇ ਜਿਹੜੇ ਭਾਰਤ ਦੇ 28 ਜਿਹੜੇ ਭਾਰਤ ਵਾਸੀ ਸੀਗੇ, ਉਹਨਾਂ ਨੂੰ ਜਿਹੜਾ ਉੱਥੇ ਗੋਲੀ ਮਾਰ ਕੇ ਹਲਾਕ ਕੀਤਾ ਆ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰਦੇ ਹਾਂ। ਔਰ ਉਸ ਵਿਰੋਧ ਦੇ ਵਿੱਚ ਅੱਜ ਅਸੀਂ ਉਰੇ ਪੁਤਲਾ ਫੂਕਿਆ। ਪੁਤਲਾ ਫੂਕਣ ਦੇ ਨਾਲ ਸਾਰੀਆਂ ਜਿੰਨੀਆਂ ਵੀ ਸਾਡੀ ਸਿਆਸੀ ਪਾਰਟੀਆਂ ਨੇ, ਸਾਰਿਆਂ ਨੇ ਇਕਜੁੱਟ ਹੋ ਕੇ ਪੁਤਲਾ ਫੂਕਿਆ ਔਰ ਉਹਦੇ ਵਿੱਚ ਸਾਡੇ ਨਾਲ ਮੁਸਲਿਮ ਭਾਈਚਾਰਾ ਜਿਹੜਾ ਉਹ ਵੀ ਸਾਡੇ ਨਾਲ, ਉਹਨਾਂ ਨੇ ਪਾਕਿਸਤਾਨ ਦਾ ਪੁਰਜ਼ੋਰ ਵਿਰੋਧ ਕੀਤਾ ਹੈ। ਔਰ ਅਸੀਂ ਸੈਂਟਰ ਸਰਕਾਰ ਮੋਦੀ ਜੀ ਨੂੰ ਬੇਨਤੀ ਕਰਦੇ ਹਾਂ ਕਿ ਜਿਹੜਾ ਇਹ 28 ਪਰਿਵਾਰਾਂ ਨੂੰ, 28 ਪਰਿਵਾਰ ਨਹੀਂ, 140 ਕਰੋੜ ਦੇਸ਼ ਵਾਸੀਆਂ ਨੂੰ ਜਿਹੜਾ ਉਹਨਾਂ ਨੇ ਇੱਕ ਝੰਜੋੜ ਕੇ ਰੱਖਤਾ ਆ, ਉਹਦਾ ਬਦਲਾ ਜਿਹੜਾ ਬਹੁਤ ਛੇਤੀ ਲੈ ਲੈਣਾ ਚਾਹੀਦਾ ਹੈ।
इसके बारे में हम हिंदुस्तानी ही नहीं बल्कि पूरी दुनिया इसकी मजम्मत करती है और ख़ास तौर से मुसलमान तो इसकी मजम्मत पूरी करता है और हमारे पंजाब वाले बिल्कुल मजम्मत करते हैं खुलकर, क्योंकि ये काम इतना गलत हुआ है, ये बहुत बड़ा हादसा है हमारे लिए। तो इसका पुरज़ोर हम मजम्मत करते हैं, मुखालफत करते हैं इसकी, और ऐसा आगे ना हो इसके लिए हम अपनी सरकार से दरख्वास्त करते हैं कि पूरा इंतज़ाम इसका किया जाए।
आज मस्जिद में तिरंगा भी लहराया गया है।
जी, तिरंगा तो हमारी एक शान है। तिरंगा तो हम हर वक्त लहराएंगे और लहराते रहेंगे इंशाअल्लाह, जब तक हमारी जान में जान है।
मतलब ये कि जो आतंकवादी जो हमला हुआ है, ये हिंदू मुसलमान भाईचारे को खत्म करने के लिए।
जी। जी, बिल्कुल सही बात है। ये आपस में लड़ाने के लिए और आपसी भाईचारगी को ख़त्म करने के लिए ये काम किया गया है और ऐसा हम होने नहीं देंगे। हम बिल्कुल साथ साथ खड़े हैं, सभी के साथ में खड़े हैं।
ਇਹ ਸਾਡੇ ਭਾਈਚਾਰਕ ਦੀ ਪ੍ਰਤੀਕ ਹੈ ਜੀ। ਤਿਰੰਗਾ ਸਰਬ ਸਾਂਝਾ ਜੀ, ਸਾਡੇ ਦੇਸ਼ ਦਾ ਨਿਸ਼ਾਨ ਹੈ ਜੀ। ਇਹ ਮਸਜਿਦ ਕੋਈ ਕਿਸੇ ਅਲੱਗ ਪੰਥ ਦੀ ਨਹੀਂ ਗੀ, ਸਾਡੀ ਸਾਰਿਆਂ ਦੀ ਆ। ਅਸੀਂ ਵੀ ਮਸਜਿਦ 'ਚ ਜਾਂਦੇ ਆ, ਉਹ ਸਾਡੇ ਹੀ ਭਾਈਚਾਰੇ 'ਚ ਆ। ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਭਾਈਚਾਰਕ ਸਾਂਝ ਨੂੰ ਕਾਇਮ ਰੱਖੋ। ਜਿਹੜੀ ਉਹਨਾਂ ਨੇ ਘਿਨਾਉਣੀ ਹਰਕਤ ਕੀਤੀ ਆ, ਉਹਦੀ ਸਾਡੀ ਜਿਹੜੀ ਸੈਂਟਰ ਸਰਕਾਰ ਆ ਉਹ ਜਵਾਬ ਦੇਵੇ। ਮੋਦੀ ਜੀ ਨੂੰ ਇੱਕੋ ਹੀ ਬੇਨਤੀ ਆ, ਉਹਨਾਂ ਦਾ ਹੁੱਕਾ ਪਾਣੀ ਬੰਦ ਕਰ ਦਿੱਤਾ ਜਾਵੇ। ਸਭ ਤੋਂ ਪਹਿਲਾਂ ਪਾਣੀ ਜਿਹੜਾ ਆਪਾਂ ਸਾਂਝ ਚੱਲਦੀ ਆ, ਉਹ ਬੰਦ ਕੀਤਾ ਜਾਵੇ। ਜਿਹੜਾ ਵੀ ਵਪਾਰ ਆ, ਜਿਹੜੇ ਵੀ ਇੱਥੇ ਪਾਕਿਸਤਾਨ ਤੋਂ ਆਏ ਹੋਣ, ਉਹਨਾਂ ਦੇ ਵੀਜ਼ੇ ਵੀ ਕੈਂਸਲ ਕੀਤੇ।
ਇਸੇ ਤਰ੍ਹਾਂ Nadala ਦੇ ਸਮੂਹ ਬਜ਼ੁਰਗਾਂ, ਨੌਜਵਾਨਾਂ ਅਤੇ ਮੋਹਤਬਾਰਾਂ ਵੱਲੋਂ ਗੁਰਦੁਆਰਾ ਬੌਲੀ ਸਾਹਿਬ Nadala ਦੀ ਪਾਰਕ ਤੋਂ Nadala ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ ਅਤੇ 2 ਮਿੰਟ ਦਾ ਮੌਨ ਰੱਖ ਕੇ ਵਿਛੜੀਆਂ ਰੂਹਾਂ ਨੂੰ ਸ਼ਰਧਾਂਜਲੀ ਦਿੱਤੀ ਗਈ।
ਪਿਛਲੇ ਦਿਨੀ ਜਿਹੜਾ Pahalgam ਕਸ਼ਮੀਰ ਦੇ ਵਿੱਚ ਬਹੁਤ ਹੀ ਦੁਖਦਾਇਕ, ਇਨਸਾਨੀਅਤ ਨੂੰ ਦਾ ਘਾਣ ਕਰਨ ਵਾਲਾ ਜਿਹੜਾ ਹਮਲਾ ਪਾਕਿਸਤਾਨ ਵੱਲੋਂ ਕਰਾਇਆ ਗਿਆ, ਜਿੱਥੇ ਸਾਡੇ ਮੁਲਕ ਦੇ ਬਹੁਤ ਸ਼ਰੀਫ ਲੋਕ ਜਿਹੜੇ ਆਪਦੀ ਗਰਮੀਆਂ ਦੀਆਂ ਛੁੱਟੀਆਂ ਮਨਾਉਣ ਵਾਸਤੇ ਗਏ ਹੋਏ ਸੀਗੇ, ਉਹਨਾਂ ਨੂੰ ਬਹੁਤ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ। ਉਸ ਦੇ ਰੋਸ ਵਜੋਂ ਇਸ ਅੱਜ ਨਗਰ Nadala ਦੇ ਮੌਜੂਦਾ ਸਾਰੇ ਮੋਹਤਬਰ ਸੱਜਣ, ਨੌਜਵਾਨ ਪੀੜ੍ਹੀ ਸਾਰੀ ਬਹੁਤ ਵੱਡਾ ਰੋਸ ਪ੍ਰਦਰਸ਼ਨ ਕਰਦੀ ਹੈ ਔਰ ਇਹੋ ਜਿਹੇ ਹਮਲਿਆਂ ਦਾ ਜਿੱਥੇ ਹਿੰਦੁਸਤਾਨ ਦਾ ਇੱਕ ਇੱਕ ਬੱਚਾ ਬੱਚਾ ਵਿਰੋਧ ਕਰ ਰਿਹਾ ਹੈ, ਉੱਥੇ ਪੂਰੇ ਵਰਲਡ ਦੇ ਵਿੱਚ ਹਾਹਾਕਾਰ ਮਚੀ ਹੈ, ਕਿਉਂਕਿ ਤੁਸੀਂ ਸਾਰਿਆਂ ਨੇ ਦੇਖਿਆ ਬਹੁਤ ਸਾਰੀਆਂ ਜਿਹੜੀਆਂ ਫੋਟੋਗ੍ਰਾਫਸ ਜਿਹੜੀਆਂ ਪੂਰੇ ਵਰਲਡ ਦੇ ਵਿੱਚ ਵਾਇਰਲ ਹੋਈਆਂ, ਜਿੱਥੇ ਨਵ ਵਿਆਹੇ ਜੋੜੇ, ਸਾਡਾ ਇੱਕ ਲੈਫਟੀਨੈਂਟ ਕਰਨਲ ਨਰਵਾਲ ਜਿਹਦੀ ਵਾਈਫ ਬੈਠ ਕੇ ਰੋਂਦੀ ਪਈ, ਸਾਰੇ ਪੂਰੇ ਵਰਲਡ ਨੇ ਵੇਖਿਆ। ਬਹੁਤ ਹੀ ਦੁਖਦਾਇਕ ਘਟਨਾ ਜਿਹੜੀ, ਜਿੱਥੇ ਬੱਚੇ, ਸਾਡੇ ਨੌਜਵਾਨ, ਜਿੱਥੇ ਇਨਸਾਨ ਮਾਰੇ ਗਏ, ਉੱਥੇ ਇਨਸਾਨੀਅਤ ਦਾ ਜਿਹੜਾ ਬਹੁਤ ਵੱਡਾ ਘਾਣ ਪਾਕਿਸਤਾਨ ਵੱਲੋਂ ਕੀਤਾ ਗਿਆ। ਆਪਾਂ ਸਾਰੇ ਜਾਣਦੇ ਹਾਂ, ਸਮੇਂ-ਸਮੇਂ ਦੇ ਉੱਤੇ ਸਾਡੇ ਮੁਲਕ ਨੇ ਬਹੁਤ ਦੋਸਤੀ ਦੇ ਹੱਥ ਵਧਾਏ, ਲੇਕਿਨ ਇਸ ਮੁਲਕ ਨੇ ਹਮੇਸ਼ਾ ਹੀ ਸਾਡੇ ਨਾਲ ਧੋਖਾ ਕੀਤਾ ਹੈ, ਚਾਹੇ ਉਹ ਪੁਲਵਾਮਾ ਦਾ ਅਟੈਕ ਹੋਵੇ, ਚਾਹੇ ਸਾਡੇ ਪਾਰਲੀਮੈਂਟ ਤੇ ਹਮਲਾ ਹੋਵੇ ਤੇ ਚਾਹੇ ਬਹੁਤ ਅਣਗਿਣਤ ਹਮਲੇ ਜਿਹੜੇ ਇਸ ਪਾਕਿਸਤਾਨ ਵੱਲੋਂ 98 ਦੇ ਵਿੱਚ ਬੰਬ ਧਮਾਕੇ ਸੀਰੀਅਲ ਵਾਈਜ਼ ਜਿਹੜੇ ਕੀਤੇ ਗਏ ਸੀਗੇ। ਸਮੇਂ-ਸਮੇਂ ਦੇ ਉੱਤੇ ਸਾਡੀ ਆਵਾਮ ਦੇ ਨਾਲ ਬਹੁਤ ਧੱਕਾ ਕਰਦੇ ਨੇ। ਅੱਜ ਅਸੀਂ ਸਾਰੇ ਹੀ ਨਗਰ Nadala ਦੇ ਵਿੱਚ ਇਕੱਤਰ ਹੋ ਕੇ ਇਸ ਪਾਕਿਸਤਾਨ ਦੀ ਮੁਰਦਾਬਾਦ ਇਸ ਪਾਕਿਸਤਾਨ ਨੂੰ ਕਰਦੇ ਹਾਂ, ਇਹਦੀ ਇਸ ਕੀਤੀ ਹੋਈ ਘਟਨਾ ਦੀ ਹਰ ਨਿੰਦਾ ਕਰਦੇ ਹਾਂ।
ਜੰਮੂ ਕਸ਼ਮੀਰ ਦੇ Pahalgam ਵਿੱਚ ਅੱਤਵਾਦੀਆਂ ਵੱਲੋਂ ਬੇਗੁਨਾਹਾਂ ਨੂੰ ਕਤਲ ਕੀਤੇ ਜਾਣ ਦਾ ਰੋਪੜ ਦੇ ਵਿੱਚ ਵਿਰੋਧ ਕਰਦਿਆਂ ਕੈਂਡਲ ਮਾਰਚ ਕੱਢਿਆ ਗਿਆ। ਸ਼ਹਿਰ ਦੀਆਂ ਵੱਖ-ਵੱਖ ਜਥੇਬੰਦੀਆਂ ਸਮੇਤ ਵੱਖ-ਵੱਖ ਰਾਜਨੀਤਿਕ ਪਾਰਟੀਆਂ ਨੇ ਕੈਂਡਲ ਮਾਰਚ ਵਿੱਚ ਹਿੱਸਾ ਲਿਆ ਹੈ।
ਰੋਪੜ ਬੇਲਾ ਚੌਕ ਦੇ ਵਿੱਚ ਜੋ ਇਹ ਜਹਾਲਤ ਦਿਖਾਈ ਹੈ ਉਗਰਵਾਦੀਆਂ ਨੇ ਔਰ ਇਹ ਇੰਨਾ ਬਰੂਟਲੀ ਮਰਡਰ ਕੀਤਾ ਹੈ, ਖਾਸ ਕਰਕੇ ਉਦੋਂ ਜਦੋਂ ਕਿ ਉਹਨਾਂ ਨੇ ਇਹ ਗੱਲ ਪੁੱਛ ਕੇ ਵੀ ਤੁਸੀਂ ਕਿਹੜੀ ਜਾਤੀ ਨੂੰ ਜਾਂ ਧਰਮ ਵਿਸ਼ੇਸ਼ ਨੂੰ ਬਿਲੋਂਗ ਕਰਦੇ ਹੋ, ਤੇ ਉਹਨਾਂ ਨੂੰ ਕੱਢ ਕੱਢ ਕੇ ਗੋਲੀਆਂ ਮਾਰੀਆਂ ਔਰ ਇੰਨੀ ਨਿਰਦੈਤਾ ਨਾਲ ਉਹਨਾਂ ਨੂੰ ਮਾਰਿਆ ਗਿਆ ਕਿ ਉਹ ਇਹ ਸਾਡੇ ਵਿੱਚ ਇਹ ਫੈਲਾਉਣਾ ਚਾਹੁੰਦੇ ਹੈਗੇ, ਆਤੰਕ ਫੈਲਾਉਣਾ ਚਾਹੁੰਦੇ ਆ। ਮੈਂ ਇਸ ਗੱਲ ਤੋਂ ਅਸੀਂ ਬਹੁਤ ਹੈਰਾਨ ਆ ਕਿ ਸਾਡੇ ਦੇਸ਼ ਦੀ ਸੁਰੱਖਿਆ ਕਿੱਥੇ ਗਈ। ਉਹ ਜਿਹੜੇ ਇਹ ਕਹਿੰਦੇ ਸੀ ਵੀ ਚੱਪੇ ਚੱਪੇ ਤੇ ਸਾਡੇ ਕੋਲ ਬੰਦਾ ਬੈਠਾ ਹੈ ਤੇ ਅਸੀਂ ਉੱਥੇ 370 ਧਾਰਾ ਹਟਾ ਦਿੱਤੀ ਹੋਈ ਹੈ ਤੇ ਹੁਣ ਉੱਥੇ ਬਿਲਕੁਲ ਸ਼ਾਂਤੀ ਹੈ, ਦੇਸ਼ ਦਾ ਕੋਈ ਵੀ ਬੰਦਾ ਜਾ ਕੇ ਹੁਣ ਉੱਥੇ ਪ੍ਰਾਪਰਟੀ ਪਰਚੇਜ਼ ਕਰ ਸਕਦਾ ਹੈ। ਪਰ ਸਾਨੂੰ ਤਾਂ ਇਹ ਲੱਗਦਾ ਵੀ ਇਹ ਉੱਥੇ ਬਿਲਕੁਲ ਅਜੇ ਵੀ ਇਹ ਉਹੀ ਕੁਝ ਚੱਲ ਰਿਹਾ ਜੋ ਪਹਿਲਾਂ ਚੱਲ ਰਿਹਾ ਸੀ। ਇਹ ਦਾ ਕੋਈ ਸੋਲਿਊਸ਼ਨ ਸਰਕਾਰ ਕੋਲ ਹੈ ਹੀ ਨਹੀਂ। ਇੰਨੀ ਦੇਰ ਤੋਂ ਉੱਥੇ ਚੱਲ ਰਿਹਾ, ਅਰਬਾਂ ਰੁਪਇਆ ਦੇਸ਼ ਦਾ ਖਰਾਬ ਹੋ ਚੁੱਕਿਆ, ਪਰ ਕੰਟਰੋਲ ਉਹਦੇ ਤੇ ਕੋਈ ਨਹੀਂ ਹੋਇਆ। ਕਿਆ ਅਸੀਂ ਉਸੇ ਦੀ ਜੀਵਾਂਗੇ ਕਿ ਅਸੀਂ ਡਰ 'ਚ ਹੀ ਰਵਾਂਗੇ ਵੀ ਜਾਤੀ ਵਿਸ਼ੇਸ਼ ਤੇ ਜਾ ਕੇ ਹੀ ਹਮਲੇ ਹੁੰਦੇ ਆ ਉੱਥੇ ਤੇ ਉੱਥੇ ਕੋਈ ਕੰਟਰੋਲ ਨਹੀਂ ਹੈ।
ਮਾਰਚ ਅਸੀਂ ਯੂਥ ਕਾਂਗਰਸ ਰੋਪੜ ਪੂਰਾ ਡਿਸਟ੍ਰਿਕਟ ਕਰ ਰਿਹਾ ਜੀ। ਇਹਦੇ ਵਿੱਚ ਜਿਹੜਾ Pahalgam ਦੇ ਵਿੱਚ ਆਤੰਕਵਾਦੀ ਹਮਲਾ ਹੋਇਆ ਤੇ ਜਿਹੜੇ ਬੰਦਿਆਂ ਨੇ 26 ਬੰਦਿਆਂ ਨੇ ਜਾਨ ਗਵਾਈ ਹੈ, ਅੱਜ ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ, ਉਹ ਜਿਹੜੇ ਮਾਸੂਮ ਲੋਕ ਜਿਹੜੇ ਟੂਰਿਸਟ ਗਏ ਹੋਏ ਸੀ, ਉਹਨਾਂ ਨੂੰ ਕਿਵੇਂ ਨਿਹੱਥਿਆਂ ਨੂੰ ਮਾਰਿਆ ਗਿਆ, ਉਹਨਾਂ ਨੂੰ ਸ਼ਰਧਾਂਜਲੀ ਦੇਣ ਲਈ ਅੱਜ ਪੂਰੀ ਯੂਥ ਕਾਂਗਰਸ ਰੋਪੜ ਇੱਥੇ ਕੈਂਡਲ ਮਾਰਚ ਕਰ ਰਹੀ ਹੈ।
ਇਸੇ ਤਰ੍ਹਾਂ Ferozepur ਵਿੱਚ ਵੀ ਕੈਂਡਲ ਮਾਰਚ ਕੱਢਿਆ ਗਿਆ ਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਸਰਕਾਰ ਨੂੰ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਚਾਹੀਦਾ ਹੈ। ਇਹਨਾਂ ਨੂੰ ਸਬਕ ਸਿਖਾਉਣਾ ਬਹੁਤ ਜ਼ਰੂਰੀ ਹੈ ਤਾਂ ਕਿ ਅਜਿਹੀ ਹਰਕਤ ਦੁਬਾਰਾ ਨਾ ਕਰਨ।
ਬਹੁਤ ਹੀ ਮੰਦਭਾਗੀ ਘਟਨਾ ਹੈ ਔਰ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਉਹ ਦਰਿੰਦੇ ਜਿਨ੍ਹਾਂ ਨੇ ਕਿੰਨੇ ਹੀ ਘਰ ਬਰਬਾਦ ਕਰ ਦਿੱਤੇ ਔਰ ਅਤੀ ਨਿੰਦਣਯੋਗ ਇਹ ਜਿਹੜਾ ਵਾਕਿਆ ਹੋਇਆ ਹੈ।
और बेहद दुख हुआ कि आज हमारी छोटी छोटी उम्र, छोटी उम्र होए चाहे बड़ी होए, बच्चे ऐसे बिलखते हुए हम नहीं देख पाए। लोग व्हाट्सएप पे डाल रहे हैं और 1-2 साल का बच्चा जो बोल रहा है कि मम्मी पापा के पास जाना है, तो बोला गया कि आपके मम्मी पापा भगवान के पास गए। मुझे वो सीन बहुत करेक्ट लग रहा है कि भगवान, वो बोल रहा है मुझे भी भगवान के पास जाना है। ये बेहद बेहद दुखी समाचार सुन के इसका सोल्यूशन होना चाहिए, सबको न्याय मिलना चाहिए।
I think ਬਹੁਤ ਹੀ ਦਰਦਨਾਕ ਹਾਦਸਾ ਹੈ ਐਂਡ ਇਸ ਤੋਂ ਜ਼ਿਆਦਾ ਦਰਦਨਾਕ ਹਾਦਸਾ, ਅਨਫੋਰਚੂਨੇਟ ਹਾਦਸਾ ਨਹੀਂ ਹੋ ਸਕਦਾ। ਜਿੰਨੀ ਵੀ ਇਹਨੂੰ ਕੰਡੈਮ ਕੀਤਾ ਜਾਏ, ਪੂਰੀ ਦੁਨੀਆ ਦੇ ਜਿੰਨੇ ਵੀ ਵੱਡੇ ਮੁਲਕ ਨੇ, ਉਹਨਾਂ ਦੇ ਲੀਡਰਸ ਨੇ, ਅਕ੍ਰੋਸ ਦਾ ਪਾਰਟੀ ਸਾਰਿਆਂ ਨੇ ਇਹਨੂੰ ਬਹੁਤ ਕੰਡੈਮ ਕੀਤਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ।